ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਪਹੁੰਚੇ ਹਾਂ ਬਰਨਾਲਾ ਟਰੈਕਟਰ ਮੰਡੀ ਦੇ ਵਿੱਚ, ਜੋ ਕਿ ਹਰ ਸੋਮਵਾਰ ਲੱਗਦੀ ਹੈ। ਤੁਹਾਡੇ ਲਈ ਅੱਜ ਆਪਾਂ ਸਵਰਾਜ ਲੈ ਕੇ ਆਏ ਹਾਂ ਅੱਠ ਸੌ ਪਚਵੰਜਾ, ਉੱਨੀ ਸੌ ਛਿਆਨਵੇਂ ਮਾਡਲ ਆ ਮੇਰੇ, ਉੱਨੀ ਸੌ ਨੱਬੇ ਮਾਡਲ ਹੈ, ਪੰਜਾਬ ਨੰਬਰ ਹੈ ਜੀ। ਤੁਸੀਂ ਦੇਖ ਸਕਦੇ ਹੋ, ਟਰੈਕਟਰ ਸਾਰਾ ਓਰਿਜਨਲ ਹੈ, sawraj ਅੱਠ ਸੌ ਪਚਵੰਜਾ। ਤੇ ਆਪਾਂ ਤੁਹਾਨੂੰ ਦਿਖਾਉਣਾ ਟਰੈਕਟਰ ਸਾਰਾ, ਅੰਦਰ ਪੰਪ ਵਾਲਾ ਜੀ ਇਹ sawraj ਅੱਠ ਸੌ ਪਚਵੰਜਾ। ਟਾਇਰ ਦੇਖ ਸਕਦੇ ਤੁਸੀਂ, ਰੈਂਪ ਵਗੈਰਾ ਨਾਲ ਦੇ ਨੇ, ਸਾਰਾ ਕੁਛ। ਮਗਰ ਟਾਇਰ ਹੈਗੇ ਨੇ ਪੰਜਾਹ ਪੈਸੇ। ਮਿਊਜ਼ਿਕ ਸਿਸਟਮ ਲੱਗਿਆ ਹੋਇਆ, ਛਤਰੀ ਵੀ ਸਮੇਤ ਹੈ ਇਹਦੇ। ਰੈਂਪ ਚੈੱਕ ਕਰ ਸਕਦੇ ਹੋ, ਮਗਰਾੜ ਵੀ ਬਿਲਕੁਲ ਸਾਫ਼ ਪੈਣੇ ਟਰੈਕਟਰ ਦੇ, sawraj ਅੱਠ ਸੌ ਪਚਵੰਜਾ। ਤੇ ਟਰਾਵਲ ਸਮੇਤ ਆ, ਡੰਡਾ ਹੈ ਨਹੀਂਗਾ। ਇੱਕੀ ਝਿਰੀ ਦੇ ਵਿੱਚ ਹੈ ਜੀ ਇਹ, ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਹੈ।
ਸਾਰੀ ਥੋੜੇ ਤੇ ਮੈਂ ਦੇਖਿਆ ਇੰਨਾ ਲੱਗਦਾ ਨਹੀਂ, ਪਾਪਾ ਵੀ ਹੁੰਦੀ ਦੇਣੀ
ਪੈਰਦਾਨ ਚੈੱਕ ਕਰ ਸਕਦੇ ਹੋ ਤੁਸੀਂ, ਸਾਰੇ ਦੇਖ ਸਕਦੇ ਹੋ।
ਇਹ ਫਿਰ ਤਾਂ ਗਲਤੀ ਗੱਲ ਜਦੋਂ ਤੂੰ ਜਿੰਨਾ ਜਿੰਨਾ ਕਹਾ ਉਹਨਾਂ ਨਾਲ ਕਰਦੇ ਵਾ।
ਜਿਹੜੀ ਡਿਮਾਂਡ ਰੱਖੀ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ, ਉੱਨੀ ਸੌ ਨੱਬੇ ਮਾਡਲ ਹੈ। ਤੇ ਆਪਾਂ ਫੋਨ ਨੰਬਰ ਤੁਹਾਨੂੰ ਦੱਸਾਂਗੇ, ਜੇ ਕੋਈ ਵੀਰ sawraj ਅੱਠ ਸੌ ਪੰਜਾਹ ਖਰੀਦਣਾ ਚਾਹਵਾਨ ਤਾਂ ਆਪਾਂ ਫੋਨ ਨੰਬਰ ਤੁਹਾਨੂੰ ਦੱਸ ਦਾਂਗੇ, ਤੇ ਤੁਸੀਂ ਕਾਲ ਕਰਕੇ sawraj ਅੱਠ ਸੌ ਪਚਵੰਜਾ ਉੱਨੀ ਸੌ ਨੱਬੇ ਮਾਡਲ ਖਰੀਦ ਸਕਦੇ ਹੋ ਜੀ। ਧੰਨਵਾਦ ਜੀ। ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਨੰਬਰ ਤੇਰਾ ਆਪੇ ਪਾ ਦੂੰ ਮੈਂ।